ਹਾਂਜੀ, ਉਹਦੇ ਬਿਨਾਂ ਕਿਸੇ ਤੇਰਾ ਪੁੱਛਣਾ ਨਾ ਹਾਲ ਹੈ। ਅਕਾਲ ਹੀ ਅਕਾਲ ਹੈ, ਅਕਾਲ ਹੀ ਅਕਾਲ ਹੈ। ਆ ਬੱਚਿਆਂ ਦੀਆਂ ਵੀਡੀਓ ਦੇਖ ਕੇ ਮਨ ਨੂੰ ਸੱਚੀ ਮੁੱਚੀ ਦੁੱਖ ਹੋਇਆ ਥੋੜ੍ਹਾ ਜਿਹਾ। ਦੇਖੋ ਕਿੱਦਾਂ ਇਹ ਵਿਚਾਰੇ ਰੋਟੀ ਵਾਸਤੇ, ਪਾਣੀ ਵਾਸਤੇ ਤਰਸਦੇ ਨੇ, ਠੋਕਰਾਂ ਖਾਂਦੇ ਫਿਰਦੇ ਆ। ਇਹਨਾਂ ਨੂੰ ਤਾਂ ਪਤਾ ਵੀ ਨਹੀਂ ਹੋਣਾ ਵੀ ਜੰਗ ਹੁੰਦੀ ਕੀ ਆ। ਇੱਕ ਬੰਦਾ ਸਿਰਫ ਆਪਣੀ ਹਉਮੈ ਨੂੰ ਪੱਠੇ ਪਾਉਣ ਵਾਸਤੇ, ਆਪਣੇ ਹੰਕਾਰ ਨੂੰ ਲੋਕਾਂ ਦੇ ਮੂਹਰੇ ਰੱਖਣ ਵਾਸਤੇ ਕਿਸੇ ਦੂਸਰੇ ਦਾ ਘਰ ਖਰਾਬ ਕਰ ਦਿੰਦਾ, ਕਿਸੇ ਦੂਸਰੇ ਦਾ ਘਰ ਢਾਹ ਦਿੰਦਾ। ਦੇਖੋ ਕਿੰਨੇ ਲੋਕ ਬੇਘਰ ਹੋਏ ਫਿਰਦੇ ਆ। ਪਰਮਾਤਮਾ ਹੀ ਬਚਾਵੇ ਯਾਰ। ਪਤਾ ਨਹੀਂ ਕੀ ਕੁਛ ਚੱਲ ਰਿਹਾ ਦੁਨੀਆ ਦੇ ਉੱਤੇ। ਖੈਰ, ਉਸ ਅਕਾਲ ਪੁਰਖ ਵਾਹਿਗੁਰੂ ਦਾ ਨਾਂ ਲਈਏ, ਜਿੱਥੇ ਵੀ ਹੋ, ਜਿਵੇਂ ਵੀ ਹੋ, ਜਿਹੜੇ ਵੀ ਹਾਲਾਤਾਂ ਦੇ ਵਿੱਚੋਂ ਰੱਬ ਦਾ ਨਾਂ ਲੈਣਾ ਸ਼ੁਰੂ ਕਰੋ ਮਿੱਤਰੋ, ਵਾਹਿਗੁਰੂ ਦਾ ਜਾਪ ਸ਼ੁਰੂ ਕਰੋ। ਯਕੀਨ ਜਾਣਿਓ, ਕਰਾਮਾਤ ਹੁੰਦੀ ਆ, ਚਮਤਕਾਰ ਹੁੰਦੇ ਨੇ। ਭਰੋਸਾ ਨਾ ਟੁੱਟਣ ਦਿਓ ਬਸ ਆਪਣਾ। ਜਿਉਂਦੇ ਵਸਦੇ ਰਹੋ। ਧੰਨਵਾਦ।